Khabar ਸੰਗਰੂਰ ਦੇ ਲਹਿਰਾਗਾਗਾ ਤੋਂ ਹੈ, ਜਿੱਥੇ ਦੇ ਸਕੂਲ ਆਫ ਐਮੀਨੈਂਸ ਵਿੱਚ ਲੈਕਚਰਾਰ ਨਰਿੰਦਰਪਾਲ ਸਿੰਘ ਦੀ ਬਦਲੀ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਵਿਦਿਆਰਥੀਆਂ ਵੱਲੋਂ ਸਕੂਲ ਵਿੱਚ ਧਰਨਾ ਲਗਾ ਕੇ ਪ੍ਰਦਰਸ਼ਨ ਕੀਤਾ ਗਿਆ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਕਿ ਲੈਕਚਰਾਰ ਨਰਿੰਦਰਪਾਲ ਸਿੰਘ ਦੀ ਬਦਲੀ ਤੇ ਰੋਕ ਲਗਾਈ ਜਾਵੇ, ਕਿਉਂਕਿ ਜੇਕਰ ਉਹ ਇਸ ਜਗ੍ਹਾ ਤੋਂ ਬਦਲ ਕੇ ਕਿਸੇ ਹੋਰ ਜਗ੍ਹਾ ਜਾਂਦੇ ਹਨ ਤਾਂ ਉਹਨਾਂ ਦੀ ਪੜ੍ਹਾਈ ਡਿਸਟਰਬ ਹੋਵੇਗੀ। ਉਧਰ ਬੱਚਿਆਂ ਦੇ ਮਾਪਿਆਂ ਦਾ ਵੀ ਕਹਿਣਾ ਸੀ ਕਿ ਉਹਨਾਂ ਦੇ ਬੱਚੇ ਨਰਿੰਦਰਪਾਲ ਸਿੰਘ ਕੋਲ ਪੜ੍ਹ ਕੇ ਬੇਹੱਦ ਖੁਸ਼ ਹਨ ਅਤੇ ਸਕੂਲ ਦਾ ਮਾਹੌਲ ਵੀ ਬਦਲ ਚੁੱਕਾ ਹੈ, ਪਰ ਜੇਕਰ ਨਰਿੰਦਰਪਾਲ ਸਿੰਘ ਇੱਥੋਂ ਬਦਲ ਕੇ ਕਿਤੇ ਹੋਰ ਜਾਂਦੇ ਹਨ ਤਾਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਖਰਾਬ ਹੋਵੇਗੀ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਕਰੋ! ਰੱਦ ਕਰੋ, ਰੱਦ ਕਰੋ! ਨਰਿੰਦਰ ਸਰ ਦੀ ਬਦਲੀ ਰੱਦ ਕਰੋ! ਰੱਦ ਕਰੋ, ਰੱਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਮੁਰਦਾਬਾਦ! ਚਲੇਗੀ? ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ।
ਇਹ ਸਰ ਆਪਣੇ ਲੈਕਚਰਰ ਪੰਜਾਬੀ ਨਰਿੰਦਰ ਜੀ ਨੇ, ਇਹਨਾਂ ਨੇ ਜੋ ਗਵਰਨਮੈਂਟ ਦੀ ਡਿਪਾਰਟਮੈਂਟ ਦੀ ਪਾਲਿਸੀ ਸੀਗੀ, ਆਨਲਾਈਨ ਟ੍ਰਾਂਸਫਰ ਪਾਲਿਸੀ, ਉਸ ਦੇ ਵਿੱਚ ਸਰ ਨੇ ਟ੍ਰਾਂਸਫਰ ਭਰਤੀ ਸੀਗੀ ਤੇ ਸਰ ਦੀ ਟ੍ਰਾਂਸਫਰ ਵੀ ਹੋ ਗਈ ਹੋਈ ਹੈ। ਤੇ ਪਰ ਬੱਚੇ ਤੇ ਪੇਰੈਂਟਸ ਔਰ ਐਸਐਮਸੀ ਉਹ ਸਰ ਨਾਲ ਮੋਹ ਕਰਦੇ ਹੈ। ਸਰ ਦੀ ਮਿਹਨਤ ਕਰਕੇ ਉਹਨਾਂ ਨੂੰ ਇੱਕ ਆਸ ਹੈ ਕਿ ਵੀ ਸਰ ਸਾਡੇ ਲਈ ਵਧੀਆ ਕਰ ਰਹੇ ਸੀਗੇ, ਤਾਂ ਉਹ ਇਹਨਾਂ ਨੂੰ ਜਾਣ ਨਹੀਂ ਦੇਣਾ ਚਾਹੁੰਦੇ। ਉਹ ਬਸ ਇਹਨਾਂ ਨੂੰ ਰੋਕਣ ਵਾਸਤੇ ਹੀ ਪ੍ਰੋਟੈਸਟ ਹੈ।
ਸਰ, ਤੁਸੀਂ ਆਪਣੇ ਵੱਲੋਂ ਕੁਝ ਲਿਖ ਕੇ ਭੇਜਿਆ ਹੈ ਕਿ ਮਤਲਬ ਜਿਸ ਤਰ੍ਹਾਂ ਬੱਚਿਆਂ ਨੇ, ਪੇਰੈਂਟਸ ਨੇ ਤੁਹਾਡੇ ਕੋਲ ਗੁਹਾਰ ਲਗਾਈ ਹੈ ਵੀ ਟੀਚਰ ਨਹੀਂ ਬਦਲਣੇ ਚਾਹੀਦੇ ਇੱਥੋਂ?
ਸਰ, ਡਿਪਾਰਟਮੈਂਟ ਦੇ ਉੱਚ ਅਧਿਕਾਰੀਆਂ ਦੇ ਆਰਡਰ ਨੇ ਤੇ ਇਹਨਾਂ ਆਰਡਰਾਂ ਦੇ ਵਿੱਚ ਸਪੈਸ਼ਲੀ ਖਾਸ ਤੌਰ ਤੇ ਮੈਂਸ਼ਨ ਕੀਤੀ ਗਈ ਸੀ ਇਹ ਲਾਈਨ ਕਿ ਵੀ ਜੋ ਬਦਲੀ ਹੈ ਬੜੇ ਧਿਆਨ ਨਾਲ ਸੋਚ ਸਮਝ ਕੇ ਭਰੀ ਜਾਵੇ, ਕਿਉਂਕਿ ਇਹ ਬਦਲੀ ਕਿਸੇ ਵੀ ਹਾਲਤ ਵਿੱਚ ਰੱਦ ਨਹੀਂ ਕੀਤੀ ਜਾਏਗੀ। ਤਾਂ ਪਰੰਤੂ ਫਿਰ ਵੀ ਮਾਪਿਆਂ ਦੀ ਮੰਗ ਦੇ ਉੱਪਰ ਜੋ ਵੀ ਮੇਰੇ ਇਹਨਾਂ ਦੀ ਮੰਗ ਹੈ, ਮੈਂ ਉਹ ਸਾਡੇ ਜ਼ਿਲ੍ਹਾ ਅਧਿਕਾਰੀ ਨੂੰ ਮੈਂ ਭੇਜ ਦਿੱਤੀ ਹੋਈ ਹੈ।
ਸਰ, ਕੀ ਨਾਮ ਹੈ ਤੁਹਾਡਾ?
ਮੈਂ ਨਰਿੰਦਰਪਾਲ ਸਿੰਘ ਜੀ, Punjabi lecturer, School of Eminence Lehragaga.
Narinder ji, ਤੁਹਾਡੀ ਬਦਲੀ ਤੁਸੀਂ ਆਪਣੇ ਵੱਲੋਂ ਤੇ ਕਰਾਈ ਹੈ, ਕੀ ਮਸਲਾ ਹੈ? ਅੱਜ ਬੱਚਿਆਂ ਨੇ ਪ੍ਰੋਟੈਸਟ ਕੀਤਾ ਤੁਹਾਡੀ ਬਦਲੀ ਰੋਕਣ ਵਾਸਤੇ, ਕੀ ਮਸਲਾ ਕੀ ਹੈ ਸਾਰਾ?
ਸਰ, ਮੈਂ ਬਦਲੀ ਆਪਣੇ ਆਪ ਹੀ ਆਨਲਾਈਨ ਅਪਲਾਈ ਕੀਤੀ ਸੀ, ਆਪਣੀ ਮਰਜ਼ੀ ਨਾਲ ਹੀ ਕੀਤੀ ਸੀ। ਲੇਕਿਨ ਅੱਜ ਕੁਛ ਕੁ ਐਸਐਮਸੀ ਦੇ ਮੈਂਬਰ ਸਾਹਿਬਾਨ ਤੇ ਬੱਚਿਆਂ ਨੇ ਰਲ ਕੇ ਮਤਲਬ ਇਹ ਕੋਸ਼ਿਸ਼ ਕੀਤੀ ਹੈ ਕਿ ਸਰ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਜਾਣ ਦੇਣਾ ਹੈਗਾ। ਇਸ ਲਈ ਮਤਲਬ ਇਹਨਾਂ ਨੇ ਅੰਸ਼ਕ ਤੌਰ ਤੇ ਜਿਹੜਾ ਧਰਨਾ ਜਾਂ ਮੁਜ਼ਾਹਰਾ ਜੋ ਵੀ ਆਪਾਂ ਕਹਿ ਸਕਦੇ ਹਾਂ, ਉਹ ਕੀਤਾ। ਤੇ ਮੈਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਇਤਰਾਜ਼ ਨਹੀਂ ਹੈਗਾ। ਜੇ ਮੈਂ ਉਰੇ ਵੀ ਰਹੂੰਗਾ, ਮੈਂ ਉਰੇ ਵੀ ਪਹਿਲਾਂ ਵੀ ਚੰਗੀ ਤਰ੍ਹਾਂ ਵਰਕ ਕਰ ਰਿਹਾ, ਉਰੇ ਵੀ ਵਰਕ ਕਰੂੰਗਾ। ਜੇ ਮੈਂ ਉੱਥੇ ਚਲਾ ਜਾਂਦਾ ਤਾਂ ਮੈਂ ਉੱਥੇ ਵੀ ਮਤਲਬ ਆਪਣਾ ਕੰਮ।
ਬਦਲੀ ਕਰਾਉਣ ਦਾ ਸੋਚਿਆ ਕਿਉਂ? ਮਤਲਬ ਜਦ ਤੁਸੀਂ ਇੰਨੇ ਹਰਮਨ ਪਿਆਰੇ ਬੱਚਿਆਂ ਦੇ ਟੀਚਰ ਹੋ, ਤਾਂ ਇਦਾਂ ਕਿਉਂ ਮਨ ਦੇ ਵਿੱਚ ਆਈ ਵੀ ਬਦਲੀ?
ਸਰ, ਇਸ ਤਰ੍ਹਾਂ ਹੁੰਦਾ ਵੀ ਮੇਰੀ ਜਿਹੜੀ ਆਪਦੀ ਮਤਲਬ ਉਹ ਹੈ, ਉਹ ਇਹ ਹੈ ਕਿ ਮੈਂ ਮਤਲਬ ਥੋੜ੍ਹਾ ਜਿਹਾ ਇਹ ਸੀ ਵੀ ਥੋੜ੍ਹੀ ਜਿਹੀ ਰਾਹਤ ਮਿਲ ਜੂਗੀ, ਕਿਉਂਕਿ ਮੇਰੇ ਕੋਲੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇੰਚਾਰਜ ਤੌਰ 'ਤੇ ਮੈਂ ਕੰਮ ਕਰ ਰਿਹਾ ਸੀ। ਇਸ ਲਈ ਮੈਨੂੰ ਲੱਗਿਆ ਵੀ ਮੈਂ 2 ਸਾਲ ਕਿਤੇ ਹੋਰ ਲਾ ਆਵਾਂ ਅਤੇ ਨਾਲੇ ਇਸ ਕਰਕੇ ਵੀ ਮੈਂ ਸੋਚਿਆ ਕਿ ਮੈਂ ਕੁਛ ਹੋਰ ਨਵੀਆਂ ਚੀਜ਼ਾਂ ਨੇ ਜਿਹੜੀਆਂ, ਕਿਸੇ ਹੋਰ ਐਮੀਨੈਂਸ ਦੀਆਂ ਨਵੀਆਂ ਚੀਜ਼ਾਂ ਨੇ ਜਿਹੜੀਆਂ, ਉਹ ਸਿੱਖ ਸਕਾਂ। ਇਸ ਲਈ ਮੈਂ ਮਤਲਬ ਬਦਲੀ ਹੈ ਜਿਹੜੀ ਉਹ ਅਪਲਾਈ ਕੀਤੀ ਸੀ।
ਪਰ ਬੱਚਿਆਂ ਨੇ ਅੱਜ ਪ੍ਰੋਟੈਸਟ ਕੀਤਾ, ਬੱਚੇ ਚਾਹੁੰਦੇ ਤੁਸੀਂ ਇੱਥੇ ਰਹੋ, ਤੁਸੀਂ ਰਹਿਣ ਨੂੰ ਤਿਆਰ ਹੋ?
ਬਿਲਕੁਲ ਜੀ, ਜੇ ਬੱਚੇ ਕਰ ਰਹੇ ਨੇ ਤਾਂ ਜ਼ਰੂਰ ਮੈਂ ਆਪਦੀ ਇੱਛਾ ਅਨੁਸਾਰ ਰਹਿ ਸਕਦਾ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਇਹ ਧਰਨਾ ਕਿਉਂਕਿ ਇਸ ਕਰਕੇ ਲੱਗਿਆ ਕਿਉਂਕਿ ਜੋ ਸਾਡੇ ਪੰਜਾਬੀ ਲੈਕਚਰਾਰ ਨੇ, ਉਹ ਸਕੂਲ ਦੇ ਪ੍ਰਿੰਸੀਪਲ ਵੀ ਨੇਗੇ ਅਤੇ ਉਹ ਸਕੂਲ ਦੀ ਸਾਰੀ ਬਾਗਡੋਰ ਨੇ ਉਹ ਸੰਭਾਲਦੇ ਨੇ, ਸਕੂਲ ਦੀ ਸਾਰੀ ਮੈਨੇਜਮੈਂਟ ਉਹ ਸੰਭਾਲਦੇ ਨੇਗੇ ਅਤੇ ਸਾਨੂੰ ਬਹੁਤ ਵਧੀਆ ਟੀਚ ਵੀ ਕਰਦੇ ਨੇ। ਪਰ ਹੁਣ ਉਹ ਆਪਣੀ ਟਰਾਂਸਫਰ ਛਾਜਲੀ ਸਕੂਲ ਦੇ ਵਿੱਚ ਕਰਾ ਰਹੇ ਨੇ, ਜੋ ਅਸੀਂ ਨਹੀਂ ਚਾਹੁੰਦੇ, ਕਿਉਂਕਿ ਅਗਰ ਉਹ ਛਾਜਲੀ ਸਕੂਲ ਦੇ ਵਿੱਚ ਚਲੇ ਗਏ ਤਾਂ ਜੋ ਇਹ ਸਾਰਾ ਸਕੂਲ ਹੈ, ਇਹ ਸਾਰਾ ਹਿੱਲ ਜਾਏਗਾ ਅਤੇ ਸਾਰੇ ਜੋ ਟੀਚਰਸ ਨੇ, ਬਾਕੀ ਦੇ ਲੈਕਚਰਾਰਸ ਨੇਗੇ, ਅਤੇ ਉਹ ਵੀ ਸਾਰੇ ਕੀ ਹੈ, ਚਲੇ ਜਾਣਗੇ। ਲੈਕਚਰਾਰਸ ਦੀ ਤਾਂ ਸਾਡੇ ਸਕੂਲ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਕਮੀ ਹੈ ਅਤੇ ਨਰਿੰਦਰ ਸਰ ਦੇ ਜਾਣ ਦੇ ਨਾਲ ਸਾਡੀ ਪੜ੍ਹਾਈ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਏਗਾ, ਜੋ ਕਿ ਅਸੀਂ ਨਹੀਂ ਚਾਹੁੰਦੇ। SOE school ਸਿਰਫ ਨਰਿੰਦਰ ਸਰ ਦੇ ਕਰਕੇ ਹੀ ਟਿਕਿਆ ਹੋਇਆ ਹੈ। ਲਹਿਰੇ ਦੇ ਵਿੱਚ ਫਸਟ SOE school ਖੁੱਲ੍ਹਿਆ ਅਤੇ ਜੋ ਕਿ ਮੈਨੂੰ ਲੱਗਦਾ ਕਿ ਲਹਿਰੇ ਦੀ ਡਿਵਲਪਮੈਂਟ ਦੇ ਲਈ ਬਹੁਤ ਅੱਛਾ ਹੈਗਾ। ਪਰ ਹੁਣ ਅਗਰ ਨਰਿੰਦਰ ਸਰ ਚਲੇ ਗਏ ਤਾਂ SOE ਸਾਰਾ ਵਿਗੜ ਜਾਏਗਾ ਅਤੇ ਇਸ ਕਰਕੇ ਸਾਰੇ ਜੋ SOE ਵਿਦਿਆਰਥੀ ਨੇ, ਸਾਰੇ ਇੱਧਰ ਉੱਧਰ ਹੋ ਜਾਣਗੇ ਅਤੇ ਜਿਸ ਕਰਕੇ ਸਾਡੀ ਪੜ੍ਹਾਈ ਦਾ ਅਤੇ ਸਾਡੇ ਫਿਊਚਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਏਗਾ।
ਹੁਣ ਕੀ ਮੰਗ ਕਰਦੇ ਸਰਕਾਰ ਤੋਂ?
ਹੁਣ ਅਸੀਂ ਮੰਗ ਕਰਦੇ ਹਾਂ ਕਿ ਜੋ ਸਾਡੇ ਇੰਚਾਰਜ ਪ੍ਰਿੰਸੀਪਲ ਸਰ ਨੇ ਨਰਿੰਦਰ ਸਰ, ਅਤੇ ਉਹ ਸਾਡੇ ਸਕੂਲ ਦੇ ਵਿੱਚ ਹੀ ਰਹਿਣ ਅਤੇ ਜੋ ਉਹਨਾਂ ਦੀ ਬਦਲੀ ਹੈ, ਉਹ ਸਰਕਾਰ ਰੱਦ ਕਰ ਦੇਵੇ।
ਮੈਂ ਕਹਿਣਾ ਚਾਹੂੰਗੀ ਕਿ ਸਾਡੇ ਪੇਰੈਂਟਸ ਵੀ ਆਏ ਹੈ ਅਤੇ ਉਹਨਾਂ ਨੇ ਵੀ ਸਾਡੇ ਨਾਲ ਬੈਠ ਕੇ ਧਰਨਾ ਲਗਾਇਆ। ਅਸੀਂ ਸਾਰੇ ਬਾਹਰ ਬੈਠ ਕੇ ਧਰਨਾ ਲਗਾ ਰਹੇ ਹਾਂ ਕਿਉਂਕਿ ਸਾਡੇ ਨਰਿੰਦਰ ਸਰ ਪ੍ਰਿੰਸੀਪਲ ਅਤੇ ਸਾਡੇ ਪੰਜਾਬੀ ਦੇ ਲੈਕਚਰਾਰ, ਉਹ ਸਾਨੂੰ ਛੱਡ ਕੇ ਜਾਣਾ ਚਾਹੁੰਦੇ ਹੈ, ਛਾਜਲੀ ਸਕੂਲ ਦੇ ਵਿੱਚ ਟ੍ਰਾਂਸਫਰ ਕਰਾਉਣਾ ਚਾਹੁੰਦੇ ਹੈ, ਜੋ ਕਿ ਅਸੀਂ ਨਹੀਂ ਚਾਹੁੰਦੇ, ਕਿਉਂਕਿ ਸਾਡੇ ਪੇਰੈਂਟਸ ਬਹੁਤ ਜ਼ਿਆਦਾ ਸੈਟਿਸਫਾਈ ਨੇਗੇ ਇਹਨਾਂ ਨਾਲ, ਕਿਉਂਕਿ ਇਹਨਾਂ ਨੇ ਸਾਡੇ ਸਕੂਲ 'ਚ ਬਹੁਤ ਜ਼ਿਆਦਾ, ਬਹੁਤ ਵਧੀਆ ਤਰੀਕੇ ਨਾਲ ਮੈਨੇਜਮੈਂਟ ਕੀਤੀ ਹੋਈ ਹੈ। ਉਹਨਾਂ ਨੇ ਸਾਡੇ ਸਕੂਲ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲਿਆ ਹੋਇਆ ਹੈਗਾ, ਜੋ ਕਿ ਅਸੀਂ ਨਹੀਂ ਚਾਹਵਾਂਗੇ ਕਦੇ ਵੀ ਵੀ ਉਹ ਸਾਡੇ ਸਕੂਲ ਨੂੰ ਛੱਡ ਕੇ ਜਾਣ ਕਿਤੇ ਵੀ। ਅਤੇ ਉਹ ਮਤਲਬ ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹਵਾਂਗੇ ਵੀ ਸਾਡੇ ਨਰਿੰਦਰ ਸਰ ਨੂੰ ਵੀ ਮਤਲਬ ਇਹ ਸਕੂਲ 'ਚੋਂ ਛਾਜਲੀ 'ਚ ਟ੍ਰਾਂਸਫਰ ਨਾ ਕਰਨ।
ਸਰਕਾਰ ਤੋਂ ਕੀ ਮੰਗ ਕਰਦੇ?
ਉਹਨਾਂ ਦੀ 28 ਤਰੀਕ ਨੂੰ ਬਦਲੀ ਹੋਈ ਹੈ ਅਤੇ ਉਸ ਤੋਂ ਬਾਅਦ 'ਚ ਕੋਈ ਵੀ ਪੰਜਾਬੀ ਦਾ ਲੈਕਚਰਾਰ ਉਰੇ ਨਹੀਂ ਆਇਆ ਅਤੇ ਅਸੀਂ ਇਹੀ ਚਾਹਵਾਂਗੇ ਕਿ ਉਹਨਾਂ ਨੂੰ ਸਾਡੇ ਸਕੂਲ 'ਚ ਨਾ ਜਾਣ ਦਿੱਤਾ ਜਾਵੇ ਅਤੇ ਉਹਨਾਂ ਦੀ ਬਦਲੀ ਨਾ ਹੋਵੇ।
ਇਹਨਾਂ
ਜਦੋਂ ਮੇਰੇ ਬੇਟਾ ਜੀ ਗਰਲ ਸਕੂਲ ਦੇ ਵਿੱਚ ਪਹਿਲਾਂ ਪੜ੍ਹਦੇ ਸੀਗੇ ਜੀ, ਤੇ ਉੱਥੇ ਵਧੀਆ ਪੋਜੀਸ਼ਨ ਸੀ। ਇਹਨਾਂ ਨੇ ਐਮੀਨੈਂਸ ਦਾ ਟੈਸਟ ਪਾਸ ਕੀਤਾ ਜੀ। ਤੇ ਉਦੋਂ ਸਰ ਨਰਿੰਦਰ ਸਰ ਨੇ ਮੈਨੂੰ ਬਹੁਤ ਕੀਤਾ ਵੀ ਇੱਥੇ ਐਮੀਨੈਂਸ ਸਕੂਲ ਆ ਰਿਹਾ, ਵੀ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਚੱਲ ਰਿਹਾ, ਬਹੁਤ ਵਧੀਆ ਵੀ ਉਹ ਹੋਊਗਾ, ਤੁਸੀਂ ਗੁੜੀਆ ਨੂੰ ਉਰੇ ਲਾਓ। ਤੇ ਮੈਂ ਉਦੋਂ ਬਹੁਤ ਮੈਨੂੰ ਇਹ ਵੀ ਲੱਗਿਆ ਵੀ ਮੁੰਡਿਆਂ ਵਾਲਾ ਸਕੂਲ ਹੈ, ਸ਼ਾਇਦ ਉੱਥੇ ਕੋਈ ਹੋਵੇ, ਪਰ ਮੈਂ ਸਕੂਲ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਆਪਦੀ ਗੁੜੀਆ ਦੀ ਐਡਮਿਸ਼ਨ ਕਰਾਈ ਤੇ ਸਕੂਲ ਦੀ ਇੰਨੀ ਵਧੀਆ ਮੈਨੇਜਮੈਂਟ ਜੋ ਨਰਿੰਦਰ ਸਰ ਨੇ ਆਪਦੇ ਢੰਗ ਨਾਲ ਚਲਾਇਆ ਹੋਇਆ ਸੀ। ਮੈਂ ਇਸ ਸਕੂਲ ਦੇ ਵਿੱਚ ਸੰਨ 95 ਦੇ ਵਿੱਚ 10ਵੀਂ ਕੀਤੀ ਹੈ। ਜਾਂ ਮੈਂ ਉਦੋਂ ਸਾਡੇ ਸ਼ਾਮ ਲਾਲ ਮਾਸਟਰ ਜੀ ਸੀ, ਉਹਨਾਂ ਦੀ ਦੇਖੇ ਜਾਂ ਨਰਿੰਦਰ ਸਰ ਦੀ ਦੇਖੀ।
ਹੁਣ ਅੱਜ ਧਰਨਾ ਲਾਉਣ ਦਾ ਕਾਰਨ ਕੀ ਹੈ?
ਸਾਡਾ ਇਹ ਹੈ ਸਰ ਵੀ ਮੈਨੂੰ ਪਤਾ ਵੀ ਇਸ ਸਕੂਲ ਦਾ ਜੋ ਮੈਨੇਜਮੈਂਟ ਹੈ, ਕਿੰਨੀ ਵਧੀਆ ਨਰਿੰਦਰ ਸਰ ਚਲਾ ਰਹੇ ਸੀ ਤੇ ਕਿਵੇਂ ਇਸ ਐਮੀਨੈਂਸ ਸਕੂਲ ਨੂੰ ਚਲਾ ਰਹੇ ਆ, ਬਹੁਤ ਵਧੀਆ ਮਿਹਨਤ ਕਰ ਰਹੇ ਆ। ਇਹਨਾਂ ਦੇ ਹੁੰਦੇ ਸਾਨੂੰ ਆਪਦੇ ਬੱਚਿਆਂ ਦਾ ਕੋਈ ਫਿਕਰ ਨਹੀਂ। ਤੇ ਹੁਣ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਨਰਿੰਦਰ ਸਰ ਨੇ ਕੁਛ ਕਾਰਨਾਂ ਕਰਕੇ ਬਦਲੀ, ਤਾਂ ਮੈਂ ਨਰਿੰਦਰ ਸਰ ਨੂੰ ਕਹਿ ਰਿਹਾ ਵੀ ਸਾਡੇ ਪੇਰੈਂਟਸ ਵੱਲੋਂ ਇਹੀ ਹੈ ਵੀ ਇਹ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ ਵੀ ਇਹਨਾਂ ਦੀ ਟਰਾਂਸਫਰ ਰੋਕੀ ਜਾਵੇ ਤੇ ਜੋ ਸਾਡੇ ਸਿੱਖਿਆ ਮੰਤਰੀ ਨੇ ਹਰਜੋਤ ਸਿੰਘ ਜੀ ਬੈਂਸ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਤੇ ਸਾਡੇ ਸਾਰੇ ਸਕੂਲ ਦੇ ਸਟਾਫ ਪੇਰੈਂਟਸ ਵੱਲੋਂ ਵੀ ਇਹਨਾਂ ਦੀ ਬਦਲੀ ਰੋਕ ਕੇ ਇਹਨਾਂ ਨੂੰ ਇੱਥੇ ਹੀ ਰੱਖਿਆ ਜਾਵੇ ਤਾਂ ਕਿ ਸਾਡੇ ਬੱਚਿਆਂ ਦਾ ਜਿਹੜਾ ਫਿਊਚਰ ਹੈ ਉਹ ਖਰਾਬ ਨਾ ਹੋਵੇ। ਅਸੀਂ ਇਹਨਾਂ ਤੋਂ ਬੜੇ ਖੁਸ਼ ਹਾਂ ਤੇ ਇਹਨਾਂ ਦੇ ਹੁੰਦੇ ਸਾਨੂੰ ਸਾਡੇ ਬੱਚੇ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਫਿਕਰ ਨਹੀਂ ਹੈ ਵੀ ਸਾਡਾ ਬੱਚਾ।